Welcome back my YouTube channel guys. ਕਿੱਦਾਂ ਤੁਸੀਂ ਸਾਰੇ? I hope ਤੁਸੀਂ ਵਧੀਆ ਹੋਵੋਗੇ ਆਪਣੇ ਘਰ 'ਚ। ਤੇ ਅੱਜ ਅਸੀਂ ਜਾ ਰਹੇ ਹਾਂ ਬਾਜ਼ਾਰ। ਕਿਹਨੂੰ ਲੈ ਕੇ ਜਾ ਰਿਹਾ ਮੈਂ? ਰੋਬਿਨ ਨੂੰ।
ਮੈਨੂੰ।
ਅੱਜ ਮੈਂ ਰੋਬਿਨ ਨੂੰ ਲੈ ਕੇ ਜਾ ਰਿਹਾ ਵਾਂ ਪਤੰਗ ਮਾਰਕੀਟ।
ਪਤੰਗ ਮਾਰਕੀਟ।
ਅਸੀਂ ਜਾ ਰਹੇ ਹਾਂ ਪਤੰਗ ਲੈਣ।
ਕਰਨ ਚੱਲੀਏ, ਪਰਸੋਂ ਹੈਗੀ ਰੱਖੜੀ, ਕਰਦੇ ਹਾਂ ਕਾਈਟ ਦੀ ਸ਼ਾਪਿੰਗ।
ਚਲੋ, ਮਿਲਦੇ ਆ ਤੁਹਾਨੂੰ ਰਸਤੇ 'ਚ।
ਯੈਸ।
ਗਾਇਸ, ਗਿੱਲ ਰੋਡ ਤੇ ਆ ਗਏ ਅਸੀਂ ਤੇ ਇਹਨਾਂ ਨੂੰ ਸਪੈਸ਼ਲ ਪਤੰਗ ਮਾਰਕੀਟ ਲੈ ਕੇ ਜਾ ਰਿਹਾ ਵਾਂ ਘੰਟਾ ਘਰ। ਇਹਨਾਂ ਦੀ ਗਰਾਰੀ ਅੜੀ, ਅਸੀਂ ਪਤੰਗ ਮਾਰਕੀਟ ਤੋਂ ਹੀ ਪਤੰਗ ਲੈਣੇ ਨੇ। ਤੇ ਮੌਸਮ ਉੱਪਰੋਂ ਦੀ ਹਲਕਾ ਹਲਕਾ ਖਰਾਬ ਵੀ ਹੋ ਰਿਹਾ। ਮੈਂ ਇਹਨਾਂ ਨੂੰ ਕਿਹਾ ਵੀ ਰਹਿਣ ਦਿਓ, ਰਹਿਣ ਦਿਓ, ਕਹਿੰਦੇ ਨਹੀਂ, ਪਤੰਗ ਤਾਂ ਲੈਣੇ ਹੀ ਲੈਣੇ ਨੇ। ਪਤੰਗ ਲੈਣ ਜਾ ਰਹੇ ਹਾਂ ਅਸੀਂ। ਵੱਡੇ ਵੱਡੇ ਪਤੰਗ ਦਿਖਾਣੇ ਆ ਤੁਹਾਨੂੰ। ਉੱਥੇ ਬਹੁਤ ਵੈਰਾਈਟੀ ਹੁੰਦੀ ਹੈ ਪਤੰਗਾਂ ਦੀ। ਪਤੰਗਾਂ ਦੀ ਵੈਰਾਈਟੀ ਦਿਖਾਣਾ ਤੁਹਾਨੂੰ ਗਾਇਸ, ਬਣੇ ਰਹੋ ਵਲੋਗ 'ਚ। ਲੋ ਗਾਇਸ, ਅਸੀਂ ਹੁਣ ਪਹੁੰਚ ਗਏ ਹਾਂ ਜਗਰਾਉਂ ਪੁਲ ਤੇ, ਤੇ ਦੁੱਖ ਨਿਵਾਰਨ ਸਾਹਿਬ ਗੁਰਦੁਆਰਾ ਜੀ ਸਾਡੇ ਰਾਈਟ ਸਾਈਡ। ਕਰੋ ਜੀ ਦਰਸ਼ਨ। ਜੈ ਹੋ, ਜੈ ਬਾਬਾ ਜੀ। ਸਾਡੇ ਸਾਰੇ ਪਤੰਗ ਵਧੀਆ ਨਿਕਲਣ।
ਸਾਰੇ ਪਤੰਗ ਵਧੀਆ ਨਿਕਲਣ।
ਦੇਖੋ ਬੱਦਲ, ਦੇਖੋ ਗਾਇਸ, ਉੱਪਰ ਬੱਦਲ ਤੇ ਪਤੰਗ ਲੈਣ ਜਾ ਰਹੇ ਨੇ ਇਹ। ਸਾਡੇ ਬੱਚਿਆਂ ਨੇ ਤੰਗ ਕੀਤਾ ਇਹਨਾਂ ਨੂੰ। ਜਗਰਾਉਂ ਪੁਲ ਤੇ ਅਸੀਂ ਪਹੁੰਚ ਗਏ ਹਾਂ ਤੇ ਆ ਗਏ ਅਸੀਂ ਲਾਈਟਾਂ ਦੇ ਕੋਲ। ਇੱਧਰਲੇ ਪਾਸੇ ਜਾਓਗੇ ਜੀ ਤਾਂ ਫਿਰੋਜ਼ਪੁਰ ਰੋਡ ਆ ਜਾਊਗਾ ਤੇ ਸਿੱਧਾ ਜਾਓਗੇ ਤਾਂ ਜੀ ਘੰਟਾ ਘਰ ਦਾ ਪੁਲ ਆ ਜਾਊਗਾ। ਨੀਚੇ ਰੇਲਵੇ ਸਟੇਸ਼ਨ ਹੈ ਤੇ ਰੇਲਵੇ ਸਟੇਸ਼ਨ ਤੁਸੀਂ ਨਹੀਂ ਜਾਣਾ ਤਾਂ ਤੁਸੀਂ ਬਾਹਰੋਂ ਬਾਹਰ ਜਲੰਧਰ ਰੋਡ ਤੇ ਪਹੁੰਚਣਾ ਤਾਂ ਪੁਲ ਚੜ੍ਹ ਜਾਓ ਜੀ। ਲਓ ਜੀ, ਇਹ ਲੱਗੀਆਂ ਜੀ ਭਗਤ ਸਿੰਘ ਜੀ ਦੀ ਮੂਰਤੀ। ਲੋ ਗਾਇਸ, ਅਸੀਂ ਪਹੁੰਚ ਗਏ ਘੰਟਾ ਘਰ। ਟਾਈਮ ਕਿੰਨਾ ਹੈ ਰੋਬਿਨ?
ਟਾਈਮ ਇੱਥੇ ਦਾ ਪਤਾ ਨਹੀਂ, 8:55।
8:55 ਨਹੀਂ, 11:45 ਹੋਏ ਸੀ।
ਹੈਂ?
ਹਾਂ।
11:45 ਕਿੱਦਾਂ ਹੋ ਗਏ?
ਹਾਂਜੀ।
12 ਵੱਜ ਕੇ 11 ਮਿੰਟ।
ਉੱਥੇ ਤਾਂ ਉਹੀ ਸੀ।
ਉੱਪਰ ਨੂੰ ਚੜ੍ਹਿਆ ਤੂੰ ਕੈਮਰਾ। ਲੋ ਜੀ, ਅਸੀਂ ਪਹੁੰਚ ਗਏ ਪਤੰਗ ਮਾਰਕੀਟ। ਦੇਖੋ ਜੀ, ਪਤੰਗ ਹੀ ਪਤੰਗ। ਦੇਖੋ ਜੀ, ਇੱਥੇ ਤੁਹਾਨੂੰ ਵੱਡੇ ਵੱਡੇ ਪਤੰਗ ਵੀ ਦੇਖਣ ਨੂੰ ਮਿਲਣਗੇ। ਦੇਖੋ, ਚਲੋ ਵੀ ਉੱਤਰ, ਮੈਂ ਗੱਡੀ ਕਿਤੇ ਲਾ ਕੇ ਆਵਾਂ, ਠੀਕ ਹੈ ਨਾ?
ਚਲੋ। ਆ ਦੇਖੋ ਗਾਇਸ, ਲਾਇਆ ਉਹ।
ਲੈ ਪਤੰਗ ਲੈ, ਕਿਹੜੇ ਲੈਣੇ ਦੱਸ ਭਾਈ ਨੂੰ, ਦੱਸੋ।
ਨਹੀਂ ਆ ਨਹੀਂ, ਥੋੜਾ ਛੋਟਾ।
ਬਣਾ ਲਈ ਵੀਡੀਓ, ਕੋਈ ਚੱਕਰ ਨਹੀਂ। ਆਹ ਦੇਖ ਲੈ ਰੋਬਿਨ, ਆ ਵੀ ਸੋਹਣੇ ਆ ਪਤੰਗ। ਹਾਏ।
ਹਾਂ, ਉਹ ਵੀ ਵਧੀਆ। ਇੱਕ ਇੱਕ ਨੰਬਰ ਦਾ।
ਭਾਜੀ, ਕੀ ਰੇਟ ਆਂਦਾ?
ਇਹ 100 ਰੁਪਏ ਦੇ 12 ਜੀ।
100 ਰੁਪਏ ਦੇ 12 ਮੈਂ ਲੈਣਾ।
ਆਹ ਦੇਖੋ ਜੀ 12 ਪਤੰਗ ਇਹਨੂੰ ਮੁੰਡੇ ਨੂੰ। ਰੋਹਨ ਨੇ ਲਿਆ ਆਹ ਵਾਲੇ ਪਤੰਗ 12। ਦੇਖੋ ਜੀ ਕਿੰਨੀ ਕਲੈਕਸ਼ਨ ਹੈ ਇੱਥੇ ਪਤੰਗਾਂ ਦੀ।
ਰੁਕ ਜਾ ਇੱਕ ਮਿੰਟ, ਪਹਿਲਾਂ ਉਹ ਦੇਖ ਲਓ। ਇਹ ਦੇ।
ਆ ਛੱਜ ਵੀ ਲੈ ਲਈ ਯਾਰ, ਛੱਜ।
ਆ ਲੈਣਾ ਵਾ ਵੱਡੇ ਵੱਡੇ, ਕੀ ਕਰਨੇ ਆ ਤੂੰ?
ਆ ਛੱਜ ਏਡੇ ਕੀ ਕਰਨਾ ਯਾਰ, ਤੇਰੇ ਤੋਂ ਵੱਡਾ ਤਾਂ ਛੱਜ ਹੀ ਹੈ ਰੋਹਨ। ਛੱਜ ਦੇ ਡਿਜ਼ਾਈਨ ਦੇਖ ਰੋਬਿਨ ਕਿੰਨੇ ਆ ਨਾ। ਆਹ ਦੇਖ, ਉਹ ਵਾਲਾ ਪਤੰਗ ਦੇਖ ਰੋਬਿਨ, ਉਹ ਵਾਲਾ।
ਆ ਕਿੰਨੇ ਦਾ ਇੱਕ?
ਇਹ 100 ਰੁਪਏ ਦੇ 12 ਜੀ।
100 ਰੁਪਏ ਦੇ 12।
ਰੋਹਨ, ਉਹ ਪਤੰਗ ਚੱਕੀ ਇੱਕ।
ਆਹ ਵਾਲੇ।
50 ਰੁਪਏ ਦੇ 12।
ਛੱਜ। ਆ ਵੀ ਪਿਆ ਜੀ ਛੱਜ। ਆ ਕਿਹਦੀ ਫੋਟੋ ਲੱਗੀ ਆ ਓਏ?
ਬੱਬੂ ਮਾਨ।
ਬੱਬੂ ਮਾਨ ਜੀ ਸਾਡੇ ਪਤੰਗਾਂ ਤੇ ਵੀ ਆ ਕੇ ਦੇਖ ਲਓ ਜੀ। ਉਸਤਾਦ ਜੀ, ਉਸਤਾਦ ਬੱਬੂ ਮਾਨ ਜੀ। ਕੈਨੇਡਾ, ਅਮਰੀਕਾ, ਅਫਰੀਕਾ, ਸਾਰੇ ਬ੍ਰਾਂਡ ਹੈਗੇ ਭਾਜੀ ਕੋਲ। ਲਓ ਫਿਰ ਲਓ, ਕਿਹੜੇ ਪਤੰਗ ਲੈਣੇ ਪੁੱਤਰੋ? ਇਹ ਪਈਆਂ ਜੀ ਡੋਰਾਂ। ਧਾਗੇ ਵਾਲੀ ਡੋਰ ਹੈ ਜੀ, ਧਾਗੇ ਵਾਲੀ ਡੋਰ ਨਾਲ ਹੀ ਪਤੰਗ ਚੜਾਉਣੇ ਚਾਹੀਦੇ ਨੇ। ਕਰਨ ਔਜਲਾ। ਦੂਰ ਦੂਰ ਤੱਕ ਪਤੰਗ ਹੀ ਪਤੰਗ ਦਿਖਣੇ ਤੁਹਾਨੂੰ, ਪਤੰਗ ਹੀ ਪਤੰਗ। ਹੁਣ ਭਾਈ ਸਾਨੂੰ ਛੱਜ ਖੋਲ੍ਹ ਕੇ ਦਿਖਾ ਰਹੇ ਨੇ। ਪੇਟੀ ਖੁਲਵਾਤੀ ਆਪਾਂ ਭਾਈ ਦੀ।
ਆਹੋ, ਕੱਲੀਆਂ ਲੈ ਰਹੇ ਨੇ। ਅੱਛਾ, ਠੀਕ ਆ।
ਆ ਦੇ।
ਠੀਕ ਆ।
ਆ ਦੇ ਦਿਓ ਜੀ, ਕੀ ਰੇਟ ਹੈ?
100 ਰੁਪਏ ਦੇ 12।
ਆਹ ਦੇ ਦੋ। ਕਿੰਨੇ?
12।
ਆਹੋ, 12 ਲੈ ਲਓ।
ਕਲਰ ਹੈਗਾ ਉਹ ਭਾਜੀ?
ਵਾਈਟ ਹੈ, ਪਰ ਡਿਜ਼ਾਈਨ ਹੋਰ ਮਿਲ ਜਾਏਗੀ ਹੈਗਾ।
ਹਾਂ, ਉਹ ਦਿਖਾ ਦੋ। ਹਾਂ,
ਸਾਰੇ ਵਾਈਟ ਹੀ ਆ।
ਫਿਰ 6 ਕੁ ਲੈ, 8 ਕੁ ਲੈ ਲੈਣੇ ਆ, ਬਹੁਤ ਆ।
6 ਆ ਦੇ ਦਿਓ ਭਾਈ, 6 ਵੱਡੇ ਦੇ ਦਿਓ। ਠੀਕ ਹੈ, ਇੱਦਾਂ ਕਰ ਲਓ। ਲਓ, ਕਿਹੜਾ ਪਿਆ ਸਾਈਜ਼ ਉਹ ਵਾਲਾ?
ਉਹ ਵਾਲਾ।
ਹਾਂਜੀ।
ਉਹ ਛੋਟੀ ਪਰੀ ਹੈ ਇਸ ਸਾਈਜ਼ ਦੀ।
ਫਰੀ ਆ।
ਆ ਪਈਆਂ ਜੀ ਗੁੱਛੀਆਂ। ਭਾਜੀ ਕੋਲ ਬੈਟ ਵੀ ਬੜੇ ਘੈਂਟ ਘੈਂਟ ਆ, SG ਦਾ, ਪ੍ਰੋ ਦਾ।
ਦੇਖੀਏ ਬੈਟ। ਉਹ ਵਾਲਾ ਵਧੀਆ GM ਵਾਲਾ ਹੈਨਾ, GM।
12 ਪਤੰਗ ਇਹ ਹੋ ਗਏ।
ਕਿਹੜਾ?
GM ਵਾਲਾ।
12 ਪਤੰਗ ਇਹ ਹੋ ਗਏ।
ਆਹੋ।
12 ਇਹ।
ਹੱਥ ਰੱਖ ਲਾ ਆਪਣੇ।
ਦੇਖੀ ਦੇਖੀ, ਫਾੜ ਨਾ ਦਿਓ ਪਤੰਗ।
ਗਾਈ ਦਾ ਪਤੰਗ ਲੈ ਲਓ, ਦੇਖੋ ਕਿੰਨੇ ਸਾਰੇ।
ਹੈ
ਬਾਕੀ ਤੁਹਾਨੂੰ ਘਰੇ ਜਾ ਕੇ ਦਿਖਾਣਾ।
ਰੇਟ। ਗਾਈਜ਼, ਸਾਡਾ ਮੂਡ ਬਣ ਗਿਆ ਰਸਤੇ 'ਚ ਗੱਡੀ ਧਵਾਉਣ ਦਾ, ਤੇ ਉਹ ਦੇਖੋ ਸਾਡੀ ਗੱਡੀ ਲੱਗ ਗਈ ਵਾਸ਼ਿੰਗ ਤੇ, ਤੇ ਅਸੀਂ ਵਾਸ਼ਿੰਗ ਕਰਾ ਰਹੇ ਹਾਂ ਗੱਡੀ ਨੂੰ।
ਅੱਗੇ ਜਾ ਕੇ ਬਣਾਉਣਾ। ਅੱਗੇ ਤਾਂ ਜਾਓ ਯਾਰ।
ਦੇਖੋ ਜੀ, ਗੱਡੀ ਸਾਡੀ ਹੋ ਰਹੀ ਹੈ ਵਾਸ਼ਿੰਗ, ਚੰਗੀ ਤਰ੍ਹਾਂ ਪਾਣੀ ਮਾਰ ਰਿਹਾ ਮੁੰਡਾ। ਦੇਖੋ, ਗੱਡੀ ਗੰਦੀ ਬਹੁਤ ਹੋਈ ਪਈ ਸੀ, ਮੈਂ ਕਿਹਾ ਚਲੋ ਗੱਡੀ ਅੱਜ ਵਾਸ਼ ਕਰਾ ਲਈਏ। ਦੇਖੋ ਜੀ, ਗੱਡੀ ਹੋ ਰਹੀ ਹੈ ਵਾਸ਼, ਕਿਉਂਕਿ ਪਰਸੋਂ ਫਿਰ ਹੈ ਰਕਸ਼ਾ ਬੰਧਨ ਤੇ ਗੱਡੀ ਕਿਤੇ ਨਾ ਕਿਤੇ ਜਾਣਾ ਪੈ ਸਕਦਾ ਲੈ ਕੇ, ਤੇ ਗੰਦੀ ਗੱਡੀ ਵਧੀਆ ਨਹੀਂ ਲੱਗਦੀ। ਇਸ ਲਈ ਮੈਂ ਕਿਹਾ ਚੱਲ ਗੱਡੀ ਆਪਾਂ ਅੱਜ ਲਿਸ਼ਕਾ ਲਈਏ।
ਪਤੰਗ ਗਿੱਲੇ ਤਾਂ ਨਹੀਂ ਹੋਣਗੇ? ਕੱਢ ਕੇ ਉੱਥੇ ਰੱਖਦਾ ਯਾਰ।
ਗਿੱਲੇ ਹੋਈ ਆ। ਉਹ ਤਾਂ ਲੈਣੇ ਹੀ ਆ ਗਿੱਲੇ।
ਦੇਖੋ ਜੀ, ਇਹਦੀ ਗੰਨ ਘੱਟ ਚੱਲਦੀ ਪਈ ਆ, ਕੀ ਚੱਕਰ ਹੈ?
ਗੰਨ ਖਤਮ ਹੋ ਗਈ।
ਗੱਡੀ ਹੋ ਰਹੀ ਹੈ ਵਾਸ਼ ਪੂਰੀ, ਦੇਖੋ ਚੰਗੀ ਤਰ੍ਹਾਂ ਸਾਬਣ ਲੱਗ ਰਿਹਾ ਗੱਡੀ ਨੂੰ।
ਲੋ ਗਾਇਸ, ਭੁੱਖ ਲੱਗ ਗਈ ਸੀਗੀ ਸਾਨੂੰ ਰਸਤੇ 'ਚ, ਗੱਡੀ ਗੁੱਡੀ ਧਵਾ ਲਈ ਹੈ, ਬਿਲਕੁਲ ਰੈਡੀ ਹੋ ਗਈ ਗੱਡੀ। ਫਿਰ ਰਸਤੇ ਲੱਗੀ ਭੁੱਖ ਤੇ ਅਸੀਂ ਲੈ ਲਏ ਨੇ ਪੰਨਾ ਸਿੰਘ ਦੇ ਪਕੌੜੇ,
ਨਾਲ ਦਹੀਂ ਭੱਲੇ।
ਨਾਲ ਲੈ ਜੇ ਦਹੀਂ ਭੱਲੇ।
ਦੇਖੋ।
ਦੇਖੋ ਜੀ, ਪਕੌੜੇ ਨਾਲ ਦਹੀਂ ਭੱਲੇ। ਤੁਹਾਨੂੰ ਕਰਾਉਂਦੇ ਆ ਦਰਸ਼ਨ ਘਰ ਜਾ ਕੇ, ਬਸ ਘਰੇ ਪਹੁੰਚਣ ਵਾਲੇ ਆ ਅਸੀਂ।
ਤੇ ਇਹ ਅਸੀਂ ਮੁੜ ਗਏ।
ਪਤੰਗ ਪਤੰਗ ਲੈ ਲੈਣੇ ਅਸੀਂ ਤੇ ਤੁਹਾਨੂੰ ਘਰੇ ਜਾ ਕੇ ਦਿਖਾਣੇ ਆ ਕਿਹੜੇ ਕਿਹੜੇ ਪਤੰਗ ਲਏ ਆ।
ਦੇਖੋ ਤੁਸੀਂ, ਇਹਨਾਂ ਨੇ ਪਤੰਗ ਲਏ ਨੇ ਸਾਰੇ ਪਤੰਗਾਂ ਦੇ। ਇਹਨਾਂ ਨੂੰ ਆਪਾਂ ਗਾਈਜ਼ ਨੂੰ ਆਪਾਂ ਦਿਖਾਣੀਆਂ ਨੇ ਆਪਣੀਆਂ ਪਤੰਗਾਂ ਦੀਆਂ ਸਾਰਿਆਂ ਦੀਆਂ ਫੋਟੋਆਂ, ਲਾਈਵ ਦਿਖਾਣੇ ਪਤੰਗ। ਇਹਨਾਂ ਨੇ ਏਡੇ ਏਡੇ ਵੱਡੇ ਪਤੰਗ ਲੈ ਲਏ, ਐਡੇ ਵੱਡੇ ਹੈ ਨਹੀਂਗੇ ਆਪ ਜਿੱਡੇ ਇਹਨਾਂ ਨੇ ਪਤੰਗ ਲੈ ਲਏ ਆ। ਰੋਹਨ ਤੋਂ ਵੱਡੇ ਵੱਡੇ ਪਤੰਗ ਲੈ ਲਏ।
ਰੋਹਨ ਤੋਂ ਵੱਡੇ ਵੱਡੇ ਪਤੰਗ ਆ ਉਹ।
ਹੁਣ ਦੇਖੋ ਜੀ, ਅਸੀਂ ਆਪਣੀ ਬਾਜ਼ਾਰ ਵੱਲ ਆ ਗਏ ਤੇ ਦੇਖੋ ਜੀ, ਬਾਜ਼ਾਰ ਵੱਲ ਆ ਗਏ ਅਸੀਂ।
ਬਸ।
ਰੌਣਕਾਂ ਸ਼ੁਰੂ ਹੋ ਗਈਆਂ ਬਾਜ਼ਾਰ 'ਚ ਤਿਉਹਾਰ ਦੀਆਂ, ਰੱਖੜੀ ਦੇ ਤਿਉਹਾਰ ਦੀਆਂ। ਆਹ ਟੈਂਟ ਸ਼ੈਂਟ ਲੱਗ ਗਏ ਨੇ ਤੇ ਮਠਿਆਈਆਂ ਸੱਜ ਚੁੱਕੀਆਂ ਨੇ। ਜਿੰਨੇ ਜਿੰਨੇ ਆਪਣੇ ਮਠਿਆਈ ਮਠੂਈ ਲੈਣੀ ਆ, ਉਹ ਘਰੋਂ ਨਿਕਲੋ ਤੇ ਮਠਿਆਈਆਂ ਲੈ ਕੇ ਆਓ ਤੇ ਮਿੱਠੇ ਮਿੱਠੇ ਮੂੰਹ ਕਰਾਓ ਤੇ ਨਜ਼ਾਰੇ ਲਓ। ਲਓ ਜੀ, ਅਸੀਂ ਬਸ ਆ ਗਏ ਜੀ ਪੋਸਟ ਆਫਿਸ ਤੇ ਆ ਗਈ ਸਾਡੀ ਗਲੀ।
ਗਲੀ।
ਇਹ ਆ ਚੱਕੋ। ਮੰਮਾ ਦੇ ਰੋਬਿਨ ਕਿੰਨੇ ਫੋਨ ਆ ਗਏ?
ਮੰਮਾ ਦੇ ਆ ਗਏ 6-7 ਫੋਨ।
ਫੋਨ ਤੋਂ ਬਿਨਾਂ ਦਿਲ ਨਹੀਂ ਲੱਗਦਾ ਵਾ ਨਾ ਮੰਮਾ ਦਾ ਫੋਨ ਤੋਂ ਬਿਨਾ।
ਹੋਰ ਕੀ ਕਹਿੰਦੇ, ਜਲਦੀ ਜਲਦੀ ਆ ਜਾਓ ਬਸ।
ਬਸ ਪਹੁੰਚ ਗਏ ਜੀ। ਇਹ ਜਾ ਕੇ ਪਕੌੜੇ ਖਵਾਉਂਦੇ ਆ ਇਹਨਾਂ ਨੂੰ, ਪਕੌੜੇ, ਪਨੀਰ ਵਾਲੇ ਪਕੌੜੇ, ਪਨੀਰ ਵਾਲੇ ਪਕੌੜੇ।
ਪਨੀਰ ਵਾਲੇ, ਪਨੀਰ ਵਾਲੇ।
ਆ ਲਓ ਜੀ, ਗਲੀ ਸਾਡੀ ਆ ਗਈ ਹੈ। ਉਹ ਖੜਾ ਸਾਡਾ ਪ੍ਰੈਸਮਾਨ ਵਾਲਾ ਪੱਪੂ, ਪੱਪੀ ਖੜੀ ਆ। ਪੱਪੂ ਅੰਦਰ ਆ, ਪੱਪੀ ਖੜੀ ਜੀ। ਆਹ ਵਾਲਾ ਪੱਪੂ ਗੈਪ ਆ, ਠੀਕ ਆ।
ਇਹ ਗਿਆ ਪਿਆ ਪਿਆ।
ਉਹ ਖੜੀਆਂ ਸਕੂਟਰੀਆਂ ਤੇ ਸਾਈਡ ਤੇ ਕਰਨੀਆਂ ਪੈਣਗੀਆਂ ਤੇ ਗੱਡੀ ਲਾਈਏ ਅੰਦਰ।
ਆ ਇੱਧਰ ਹੀ ਲਾ ਲਓ ਨਾਲੇ ਥੋੜੀ ਦੇਰ।
ਤੇ ਹੁਣ ਤੁਹਾਨੂੰ ਦਿਖਾਉਂਦੇ ਆ ਅੰਦਰ ਜਾ ਕੇ ਪਤੰਗ, ਠੀਕ ਹੈ ਜੀ।
ਚਲੋ ਜੀ।
ਚਲੋ।
ਗਾਇਸ, ਪਕੌੜੇ ਕੱਢ ਲਏ ਨੇ, ਆਹ ਦੇਖੋ
ਸੋ ਗਾਇਜ਼, ਰੋਟੀ ਦੀ ਕਰਤੀ ਇਹਨਾਂ ਨੇ ਛੁੱਟੀ ਤੇ ਲੈ ਕੇ ਆਏ ਨੇ ਪਕੌੜੇ ਪਨੀਰ ਦੇ।
ਪਨੀਰ ਦੇ ਪਕੌੜੇ। ਦੇਖੋ ਜੀ, ਪੰਨਾ ਸਿੰਘ ਦੇ।
ਬੜੇ ਸਵਾਦ ਆ ਪੰਨਾ ਸਿੰਘ ਦੇ ਪਕੌੜੇ,
ਇਹਨਾਂ ਦੀਆਂ ਚਟਨੀ ਤਾਂ ਐਡੀ ਕਿ ਸ਼ਾਨਦਾਰ ਹੁੰਦੀ ਰਹਿੰਦੀ, ਓਏ ਹੋਏ, ਬਹੁਤ ਨਜ਼ਾਰੇਦਾਰ ਹੁੰਦੀ ਨੇ।
ਬਹੁਤ ਸਵਾਦ ਆ।
ਕਰੋ ਜੀ ਟੇਸਟ। ਹਾਂਜੀ, ਕਿੱਦਾਂ ਲੱਗੇ? ਹੈ ਆਇਆ ਨਜ਼ਾਰਾ ਪਕੌੜੇ ਖਾ ਕੇ?
ਇਹਦੇ ਪਕੌੜੇ ਹੁੰਦੇ ਬਹੁਤ ਸਵਾਦ ਆ ਪੰਨਾ ਸਿੰਘ ਦੇ।
ਗਾਇਸ ਦੇਖੋ ਪਕੌੜੇ ਪਨੀਰ ਵਾਲੇ,
ਆ ਦੇਖੋ ਕਿੰਨਾ ਵੱਡਾ ਪਕੌੜਾ ਪਨੀਰ ਦਾ।
ਦੇਖੋ, ਖੋਲਿਓ ਮਾੜੇ ਜਿਹੇ ਪਕੌੜੇ। ਇਹ ਆ ਦੇਖੋ, ਆਇਆ ਨਾ ਮੂੰਹ ਚ ਪਾਣੀ ਗਾਇਸ। ਦੇਖੋ ਸੋਸਾਂ ਇਹਦੀਆਂ,
ਆ ਦੋਨੋਂ ਸੋਸਾਂ ਬਹੁਤ ਲਾਜਵਾਬ ਆ। ਇੱਕ ਆ ਭੱਲਿਆਂ ਦਾ ਰਾਇਤਾ
ਦੇਖੋ ਜੀ ਭੱਲੇ।
ਬਹੁਤ ਟੇਸਟੀ ਹੈ।
ਹੂੰ
ਅੱਜ ਨਾ ਹਾਂ, ਪਕੌੜਿਆਂ ਦਾ ਬੜਾ ਦਿਲ ਕਰ ਰਿਹਾ ਸੀ ਅੱਜ।
ਭੱਲੇ ਖਾ ਕੇ ਤੇ ਸਵਾਦ ਹੀ ਆ ਜਾਂਦਾ ਨਾ।
ਆਹਾ।
ਯੰਮੀ ਆ ਨਾ ਭੱਲੇ, ਬਹੁਤ ਸਵਾਦ ਆ।
ਫੁੱਲ ਘੈਂਟ।
ਬਹੁਤ ਸਵਾਦ ਆ ਭੱਲੇ। ਪਕੌੜੇ ਇੰਨੇ ਟੇਸਟੀ ਆ ਨਾ ਗਾਇਜ਼, ਕਿਸੇ ਕਿਸੇ ਟਾਈਮ ਪਕੌੜਿਆਂ ਦਾ ਖਾਣ ਦਾ ਦਿਲ ਕਰ ਪੈਂਦਾ ਗਾਇਜ਼। ਦੇਖੋ, ਚਟਨੀਆਂ ਬੜੀਆਂ ਘੈਂਟ ਆ। ਮਿਕਸ ਵੀ ਪਵਾ ਲਏ ਸੀ ਪਕੌੜੇ ਹੈ?
ਮਿਕਸ ਪਕੌੜੇ ਪਾਲਕ ਦੇ ਆ, ਗੋਭੀ ਦੇ, ਆਲੂ ਦੇ।
ਪਾਲਕ ਦੇ। ਆਹ ਸੌਸ ਬਹੁਤ ਘੈਂਟ ਆ।
ਮੈਨੂੰ ਤਾਂ ਭੱਲੇ ਬਹੁਤ ਘੈਂਟ ਲੱਗਦੇ ਵੀ। ਆਹ ਦੇਖੋ, ਹੈ ਨਾ ਭੱਲੇ ਦਾ ਰਸ ਪੂਰਾ।
ਮੈਨੂੰ ਆਪ ਬੜੇ ਸਵਾਦ ਲੱਗਦੇ, ਮੈਂ ਤਾਂ ਭੱਲੇ ਆ ਮੰਗਾਉਂਦੀ ਰਹਿੰਦੀ ਹਾਂ। ਜੋ ਦਿਲ ਕਰੇ ਨਾ ਭੱਲਿਆਂ ਦਾ, ਰਾਇਤਾ ਮੰਗਾ ਲਈਦਾ ਮੈਂ।
ਚਟਨੀ ਬਣ ਕੇ ਭੱਲੇ ਦੇ। ਭੱਲਿਆਂ ਦੀ।
ਚਟਨੀ ਪਾਓ ਆ ਭੱਲਿਆਂ ਦੀ, ਤਾਂ ਹੀ ਸਵਾਦ ਆਣਾ। ਤੁਸੀਂ ਐਂ ਖਾਈ ਜਾਂਦੇ।
ਉਹ ਬੂੰਦੀ ਸਵਾਦ ਹੁੰਦੀ ਇਦਾਂ।
ਪਤੰਗ ਲੈ ਲੈ ਰੋਬੀ ਨੇ। ਪਤੰਗ ਲੈ ਕੇ ਹੀ ਸਾਹ ਲਿਆ ਇਹਨੇ। ਹਰ ਸਾਲ ਲੈਣੇ ਹੀ ਲੈਣੇ ਹੁੰਦੇ ਨੇ ਹਨਾ।
ਹੱਥ ਆ ਰਹੇ ਤੇਰੇ ਅੱਗੇ ਦੇ।
ਇਹਨੇ ਹਰ ਸਾਲ ਲੈਣੇ ਹੀ ਹੁੰਦੇ ਨੇ ਹਨਾ ਪਤੰਗ। ਚਲੋ ਐਂਡ ਕਰ ਦੋ ਹੁਣ, ਤੁਸੀਂ ਸ਼ੁਰੂਆਤ ਕੀਤੀ ਸੀ।
ਪਤੰਗ ਦਿਖਾਣੇ ਵਾਲੇ ਨੇ ਆਪਣੇ ਖੋਲ ਕੇ।
ਆਹੋ। ਲੋ ਜੀ ਗਾਇਜ਼, ਆ ਗਏ
ਇੱਕ ਨੰਬਰ ਤੇ
ਪਤੰਗ।
ਇੱਕ ਤਾਂ ਬਲੂ, ਪਰਪਲ,
ਇੱਕ ਲਿਆਂਦਾ ਇਹਨੇ ਆ ਬਲੂ ਕਲਰ, ਇੱਕ
ਅੱਛਾ,
ਇੱਕ ਆ ਗ੍ਰੀਨ,
ਲਿਆਂਦਾ ਇਹਨੇ ਪੈਰਟ ਗ੍ਰੀਨ,
ਇੱਕ ਗ੍ਰੀਨ ਕਲਰ ਲਿਆਂਦਾ। ਓਕੇ ਓਕੇ ਓਕੇ। ਰੋਬੀ ਨੂੰ ਸ਼ੁਰੂ ਤੋਂ ਹੀ ਪਤੰਗਾਂ ਦਾ ਬਹੁਤ ਸ਼ੌਂਕ ਆ। Orange colour,
ਇੱਕ ਆ ਵਾਈਟ ਛੱਜ ਅੱਖਾਂ ਵਾਲਾ,
ਵਾਈਟ ਕਲਰ, ਛੱਜ ਛੱਜ ਹੈ ਇਹ, ਅੱਖਾਂ ਵਾਲਾ ਛੱਜ
ਅੱਖਾਂ ਵਾਲਾ, ਅੱਖਾਂ ਵਾਲਾ,
ਇੱਕ ਲਿਆਂਦਾ ਪਾਨ ਵਾਲਾ,
ਇੱਕ ਪਾਹਾਂ ਵਾਲਾ,
ਪਾਣ। ਰੋਬੀ ਨੂੰ ਇੰਨਾ ਸ਼ੌਂਕ ਆ ਨਾ ਸੱਚੀ।
ਇਹ ਲਿਆਂਦਾ ਭੂਤ ਵਾਲਾ।
ਇੱਕ ਭੂਤ ਵਾਲਾ।
ਭੂਤ ਵਾਲਾ ਵੀ ਲਿਆਂਦਾ।
ਇਹਨਾਂ ਦੀ ਫੋਟੋ ਖਿੱਚ ਲਾ, ਉਹਨੇ
ਭੂਤ ਵਾਲੇ ਦੋ ਨੇ। ਆ ਦੇਖੋ,
ਭੂਤ ਵਾਲੇ ਦੋ ਆ।
ਫੜ ਕੇ ਰੱਖ, ਫੋਟੋ ਖਿੱਚ, ਫੋਟੋ।
ਆ ਦੇਖੋ, ਇੱਕ ਭੂਤ ਵਾਲਾ, ਇੱਕ ਆਹ ਵਾਲਾ,
ਰੋਬਿਨ ਲਿਆਇਆ ਭੂਤ ਵਾਲਾ ਪਤੰਗ। ਓਏ ਹੋਏ, ਇੱਕ ਮਿੰਟ ਰੁਕ,
ਦੋਨੋਂ।
ਇੱਧਰ ਦੇਖ, ਚੱਲ।
ਆਹ ਦੇਖੋ, ਆਹ ਦੋ ਵੱਡੇ ਵੱਡੇ,
ਓਏ ਹੋਏ, ਵੱਡੇ ਵੱਡੇ ਏਡੇ ਏਡੇ। ਗਾਇਸ, ਕੌਣ ਕੌਣ ਲਿਆਂਦਾ ਏਦਾਂ ਹੀ ਤੇ ਆ ਦਿਨ ਤਿਉਹਾਰਾਂ ਤੇ ਪਤੰਗ, ਤੇ ਕਮੈਂਟ ਕਰਕੇ ਜ਼ਰੂਰ ਦੱਸਿਓ।
ਤਿਰੰਗੇ।
ਆਹ ਤਿਰੰਗੇ।
ਤਿਰੰਗਾ ਵੀ ਲਿਆਂਦਾ।
ਸਾਡਾ ਦੇਸ਼ ਕਾ ਕਲਰ।
ਅੱਗੋਂ ਲਿਆਣਾ 15 ਅਗਸਤ ਨੂੰ ਵੀ ਇਹੀ ਕੰਮ ਚੱਲਣਾ ਹਨਾ ਪਤੰਗਾਂ ਦਾ।
ਆਹ ਦੇਖੋ, ਆਹ ਵਧੀਆ ਨੇ ਹਨਾ, ਆਹ ਵਧੀਆ ਨੇ। ਇੱਕ ਬਲੈਕ ਕਲਰ ਦੇਖੋ,
ਆ ਕਈ ਡਿਜ਼ਾਈਨ ਲੈ ਆਂਦੇ ਨੇ ਪਤੰਗਾਂ ਦੇ।
ਇੱਕ ਆਹ ਤੁਕਲਾ,
ਇਹਨੂੰ ਕਹਿੰਦੇ ਤੁੱਕਲ।
Orange
ਇਹਨਾਂ
ਇਹਨੂੰ ਕੀ
colour.
ਤੁੱਕਲ ਤੁੱਕਲ
ਕਹਿੰਦੇ ਆ? ਤੁੱਕਲ। ਪਤਾ ਨਹੀਂ ਕਿੱਦਾਂ ਕਿੱਦਾਂ ਦੇ ਪਤਾ, ਕੋਈ ਛੱਜ ਆ, ਕੋਈ ਤੁੱਕਲ ਆ, ਕੋਈ ਕੀ ਹੈ, ਤੁੱਕਲ,
ਤੁੱਕਲ, ਛੱਜ,
ਤੁੱਕਲ। ਆਹ ਹੋ ਗਿਆ,
ਤੁੱਕਲ ਛੱਜ।
ਪਤੰਗ।
ਆਹ ਹੋ ਗਿਆ, ਆਹ ਹੋ ਗਿਆ,
Blue colour.
ਆਹ ਵੀ ਹੋ ਗਿਆ,
ਦੇਖੋ ਗਾਇਸ, ਇਹ ਸਾਡੇ ਮੁੰਡੇ ਨੂੰ ਨਾ ਬੜਾ ਹੀ ਸ਼ੌਂਕ ਆ ਪਤੰਗਾਂ ਦਾ।
White colour. ਇਹ ਹੈ ਇੱਕ ਵਾਈਟ ਕਲਰ।
ਚਲੋ ਜੀ, ਡਨ, ਪਤੰਗਾਂ ਦੀ ਸ਼ਾਪਿੰਗ ਡਨ
ਆ ਵੀ
ਇਹ ਹੈ ਗ੍ਰੀਨ ਵਾਲਾ, ਇਹ ਹੈ ਪਰਪਲ ਵਾਲਾ।
ਡਨ। ਚੱਕ।
ਡਨ ਹੋ ਗਈ ਹਨਾ।
ਹਾਂ।
ਚੱਲ ਸੋ ਗਾਇਸ, ਬਸ ਹੁਣ ਇੱਥੇ ਹੀ ਕਰਦੇ ਆ ਵਲੌਗ the And.
and.
Nannu ਚਲ ਐਂਡ ਕਰ ਦੋ।
वीडियो को लाइक कर लो, चैनल को शेयर करो। Bye bye, take care.
Take care.